ਬਹੁਤ ਸੋਹਣੇ ਅਲਾਈ ਲੱਗੇ ਹੋਏ ਹੈਗੇ। ਸਕੋਡਾ ਰੈਪਿਡ 13/14, ਸਾਫ ਸੁਥਰੀ ਸੋਹਣੀ ਗੱਡੀ ਹੈਗੀ, ਬਲੈਕ ਰੰਗ 'ਚ ਪੂਰੀ ਸੋਹਣੀ ਗੱਡੀ ਹੈ ਵੀਰੇ, ਰੰਗ ਪੇਂਟ ਦੀ ਜਮਾ ਓਰੀਜਨਲ ਹੈਗੀ। ਸਕੋਡਾ ਰੈਪਿਡ ਬਾਈ ਹੁਣ ਆਪਣੇ ਤਿੰਨ ਆ ਗਈਆਂ। ਇੰਟੀਰੀਅਰ ਤੇ ਗੁਰਭੇਜ ਵੀਰੇ ਨਿਗਾਹ ਮਰਾ ਦੇ, ਇੰਟੀਰੀਅਰ ਬਹੁਤ ਸਾਫ ਸੁਥਰਾ ਹੈਗਾ, ਸੀਟ ਕਵਰ ਪੂਰੇ ਵਧੀਆ ਪਏ ਵੇ ਆ। 13/14 ਬਾਈ, ਇਹ ਗੱਡੀ ਦੀ ਡਿਮਾਂਡ ਹੈਗੀ ਆ ਬਾਈਆਂ ਦੀ 3,20,000। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਆਪਣਾ ਚੈਨਲ Punjab Toor ਤੇ। ਅੱਜ ਆਪਾਂ ਪਹੁੰਚਾਂਗੇ ਸ਼ਹਿਰ ਬਠਿੰਡਾ। ਆਪਾਂ ਪਹੁੰਚਿਆ ਬਾਈ ਜੀ ਗੈਰੀ ਮੋਟਰਜ਼ ਤੇ। ਇਹਨਾਂ ਕੋਲੇ ਬਹੁਤ ਜ਼ਿਆਦਾ ਸੋਹਣੀਆਂ ਸੋਹਣੀਆਂ ਗੱਡੀਆਂ ਤੇ ਰੇਟ ਵੀ ਬਾਈਆਂ ਦੇ ਜੈਨੂਅਨ ਆ। ਤੇ ਆਜੋ ਆਪਾਂ ਦਿਖਾਉਣੇ ਗੱਡੀਆਂ ਤੇ ਗੱਡੀਆਂ ਬਾਰੇ ਦਿੰਦੇ ਹਾਂ ਜਾਣਕਾਰੀ। ਹਾਂਜੀ ਬਾਈ ਜੀ, ਪਹਿਲੇ ਨੰਬਰ ਤੇ ਆ ਗਈ ਜੀ, ਆਜੋ ਬਾਈ ਜੀ, ਸਕੋਡਾ ਆ ਗਈ ਹੈ ਵੀਰੇ, ਬਲੈਕ ਰੰਗ ਦੀ, ਬਹੁਤ ਸੋਹਣੀ ਗੱਡੀ ਹੈਗੀ, ਰੰਗ ਪੇਂਟ ਦੀ ਓਰੀਜਨਲ ਗੱਡੀ ਹੈ ਸਾਰੀ, ਬਹੁਤ ਜ਼ਿਆਦਾ ਸੋਹਣੀ ਗੱਡੀ ਹੈਗੀ। ਸੀਟ ਕਵਰ ਬਹੁਤ ਵਧੀਆ ਹੈਗੀ। ਗੁਰਭੇਜ ਵੀਰੇ ਟਾਇਰਾਂ ਤੇ ਨਿਗਾਹ ਮਰਾ ਦੇ, ਲਾਇਆ ਸੀ ਨਿਗਾਹ ਮਰਾ ਦੇ, ਸੋਹਣੀ ਗੱਡੀ ਹੈ, ਗੱਲਬਾਤ ਓਕੇ ਹੈ ਜਮਾ ਇਹਦੀ। ਇਹ ਹੈਗੀ ਆ ਬਾਈ ਜੀ 14 ਮਾਡਲ ਤੇ ਰੇਟ ਵੀਰ ਜੀ ਇਹਦਾ ਹੈਗਾ ਗਾ 3,50,000 ਰੁਪਈਆ। ਇੰਟੀਰੀਅਰ ਦਿਖਾ ਦੇ ਬਾਈ, ਇੰਟੀਰੀਅਰ ਗੱਡੀ ਦਾ ਬਹੁਤ ਸਾਫ ਸੁਥਰਾ ਸੋਹਣੀ ਗੱਡੀ ਹੈ, ਸੀਟ ਕਵਰ ਪੂਰੇ ਵਧੀਆ ਪਏ ਹੋਏ ਹੈਗੇ। 14 ਮਾਡਲ ਆ ਬਾਈ ਜੀ, 3.5 ਲੱਖ ਦੀ ਡਿਮਾਂਡ ਕਰਦੇ ਆ ਬਾਈ। ਇਹ ਤੋਂ ਗਾਂਹ ਆ ਗਈ ਬਾਈ ਚਿੱਟੇ ਰੰਗ ਦੀ ਸਕੋਡਾ ਰੈਪਿਡ ਆ। ਇਹ ਹੈਗੀ ਆ ਬਾਈ 14/15 ਮਾਡਲ। ਗੱਡੀ ਦੇ ਬਾਈ ਟਾਇਰਾਂ ਤੇ ਅਲਾਇਆਂ ਤੇ ਨਿਗਾਹ ਮਰਾ ਦੇ, ਵਧੀਆ ਸੋਹਣੇ ਟਾਇਰ ਲਾਏ ਹੈਗੇ। ਸੀਟ ਕਵਰ ਦਿਖਾ ਦੇ ਬਾਈ ਗੱਡੀ ਦੇ, ਪੂਰੇ ਵਧੀਆ ਸੀਟ ਕਵਰ ਹੈਗੇ, ਇੰਟੀਰੀਅਰ ਪੂਰਾ ਵਧੀਆ ਬਾਈ। ਬਾਈਆਂ ਨਾਲ ਕਰ ਲਿਓ ਗੱਲਬਾਤ, ਰੇਟ 'ਚ ਵੀ ਹੋ ਜਾਊਗਾ ਮਾਣ ਤਾਣ ਬਾਈ। ਇਹਦੀ ਡਿਮਾਂਡ ਕਰਦੇ ਆ ਬਾਈ 3,70,000 ਰੁਪਈਆ। ਹਾਂਜੀ ਦੋਸਤੋ, ਆਜੋ ਆਪਾਂ ਡਸਟਰ ਤੇ ਮਰਾਉਣੇ ਨਿਗਾਹ। ਪੰਜਾਬ ਨੰਬਰ ਲੱਗੀ ਗੱਡੀ ਨੂੰ, ਪੱਕਾ ਨੰਬਰ ਹੈਗਾ PB03 Bathinda number. ਬਹੁਤ ਸੋਹਣੀ ਚਿੱਟੇ ਰੰਗ ਦੀ ਆ ਬਾਈ, ਸਟਾਰ ਵਾਲੇ ਲਾਏ ਲੱਗੇ ਵੇ ਆ। ਟਾਇਰਾਂ ਦੀ ਹਾਲਤ ਹੈਗੀ ਆ ਬਾਈ 80 ਤੋਂ 85 ਪੈਸੇ ਟਾਇਰਾਂ ਦੀ ਹਾਲਤ ਆ। ਇੰਟੀਰੀਅਰ ਵਜੇ ਵੀ ਗੱਡੀ ਬਹੁਤ ਸੋਹਣੀ ਹੈਗੀ ਬਾਈ। ਡਸਟਰ 13 ਮਾਡਲ ਆ ਬਾਈ, ਇੰਟੀਰੀਅਰ ਗੱਡੀ ਦਾ ਬਹੁਤ ਸੋਹਣਾ ਗਾ, ਸਾਫ ਸੁਥਰਾ ਗਾ। ਤੇ ਮਾਲਕ ਵੀਰ ਬਾਈ ਹੈ ਨਹੀਂ ਸੀ, ਇਸ ਕਰਕੇ ਆਪਾਂ ਨੂੰ ਆਪ ਨੂੰ ਰੇਟ ਵਗੈਰਾ ਸਾਰਾ ਕੁਝ ਦੱਸਣਾ ਪੈਂਦਾ ਗਾ। ਗੱਡੀ ਸੋਹਣੀ ਆ, 13 ਮਾਡਲ ਆ ਬਾਈ ਡਸਟਰ, ਰੇਟ ਹੈਗਾ ਇਹਦਾ 3,75,000 ਰੁਪਈਆ। ਇਸ ਤੋਂ ਬਾਅਦ ਆ ਗਈ ਆ ਬਾਈ ਆਪਣੀ i20 ਗੱਡੀ। i20 ਹੈਗੀ ਆ ਵੀਰੇ 15 ਮਾਡਲ, 15 ਮਾਡਲ i20 ਆ। ਇੰਟੀਰੀਅਰ ਬਹੁਤ ਸੋਹਣਾ ਗੱਡੀ ਦਾ, ਸਾਫ ਸੁਥਰਾ ਹੈਗਾ, ਗੱਡੀ ਸੋਹਣੀ ਆ, ਲਾਈਟ ਟਾਇਰ ਵੀ ਵਧੀਆ ਹੈਗੇ। ਇਹਦਾ ਰੇਟ ਹੈਗਾ ਗਾ ਬਾਈ 4,80,000 ਰੁਪਈਆ। 15 ਮਾਡਲ ਆ ਬਾਈ ਜੀ, ਸੋਹਣੀ ਗੱਡੀ ਹੈਗੀ, ਸਾਫ ਸੁਥਰੀ ਗੱਡੀ ਆ ਪੂਰੀ, ਓਕੇ ਆ ਗੱਲਬਾਤ ਗੱਡੀ ਦਾ। 4,80,000 ਰੁਪਈਆ ਰੇਟ ਆ, 2015 ਮਾਡਲ ਆ ਬਾਈ, ਡੀਜ਼ਲ ਦੀ ਗੱਡੀ ਆ। ਇਹ ਤੋਂ ਬਾਅਦ ਆ ਗਈ ਬਾਈ i10, i10 ਹੈਗੀ ਹੈਗੀ ਬਾਈ ਜੀ ਆਪਣੀ 9 ਮਾਡਲ, ਸਾਫ ਸੁਥਰੀ ਗੱਡੀ ਹੈ, ਚਿੱਟੇ ਰੰਗ ਦੀ ਗੱਡੀ ਹੈਗੀ, ਸੋਹਣੀ ਹੈ, ਦਿੱਲੀ ਨੰਬਰ ਆ ਬਾਈ, NOC ਮਿਲ ਜੂਗੀ। ਇੰਟੀਰੀਅਰ ਵਜੋਂ ਵੀ ਗੱਡੀ ਸੋਹਣੀ ਹੈ, ਸਾਫ ਸੁਥਰੀ ਹੈ। ਤੇ ਭੇਜ ਵੀਰੇ, ਟਾਇਰਾਂ ਦੀ ਨਿਗਾਹ ਮਰਾ ਦੇ। ਟਾਇਰ ਗੱਡੀ ਦੇ 70 ਤੋਂ 75 ਪੈਸੇ ਹਾਲਤ ਆ, ਵੀਲ ਕੱਪ ਲੱਗੇ ਹੋਏ ਆ। ਇੰਟੀਰੀਅਰ ਤੇ ਮਾੜੀ ਜਿਹੀ ਨਿਗਾਹ ਮਰਾ ਦੀ ਵੀਰੇ। ਇੰਟੀਰੀਅਰ ਸਾਫ ਸੁਥਰਾ ਗੱਡੀ ਦਾ, ਸੋਹਣਾ, ਸੀਟ ਕਵਰ ਵਧੀਆ ਚੜੇ ਹੋਏ ਆ। ਪੈਟਰੋਲ ਦੀ ਇਹ ਬਈ i10 2009 model, 1,60,000 ਰੁਪਏ ਦੀ ਡਿਮਾਂਡ ਆ ਬਾਈ, 1,60,000 ਰੁਪਈਆ। ਇਹ ਤੋਂ ਆ ਗਈ ਵੀਰੇ ਡਿਜ਼ਾਇਰ। ਡਿਜ਼ਾਇਰ ਹੈਗੀ ਆ ਵੀਰੇ 16 ਮਾਡਲ, ਪੈਟਰੋਲ ਦੀ ਇਹ ਵੀ ਭਰਾ, ਤੇ ਇੰਟੀਰੀਅਰ ਵਜੋਂ ਵੀ ਗੱਡੀ ਸੋਹਣੀ ਆ, ਰੰਗ ਪੇਂਟ ਓਰੀਜਨਲ ਆ, ਪੰਜਾਬ ਨੰਬਰ ਦੀ ਗੱਡੀ ਆ, PB 03 Bathinda number ਆ ਬਾਈ। ਵਧੀਆ ਸੋਹਣੀ ਗੱਡੀ ਆ, ਸਾਫ ਸੁਥਰੀ। ਤੇ ਵੀਰੇ ਮਾੜੀ ਟਾਇਰਾਂ ਤੇ ਨਿਗਾਹ ਮਰਾ ਦੀ, ਵੀਲ ਕੱਪ ਲੱਗੇ ਹੋਏ ਆ। ਇਹ ਗੱਡੀ ਦੇ 70 ਪੈਸੇ ਟਾਇਰ ਆ ਬਾਈ ਜੀ। ਵਧੀਆ ਸਾਫ ਸੁਥਰੀ ਸੋਹਣੀ ਗੱਡੀ ਹੈਗੀ ਇਹ ਬਾਈ। ਇਹਦਾ ਰੇਟ ਹੈਗਾਗਾ 3,60,000 ਰੁਪਈਆ ਬਾਈ ਜੀ। ਇਹ ਤੋਂ ਬਾਅਦ ਆ ਗਈ ਹੈਗੀ ਹੋਂਡਾ ਸਿਟੀ 2015 ਮਾਡਲ, ਬਲੈਕ ਰੰਗ, ਸੋਹਣੀ ਗੱਡੀ ਹੈ, ਪੂਰੀ ਸਾਫ ਸੁਥਰੀ, ਟਾਇਰਾਂ ਦੀ ਹਾਲਤ ਵਧੀਆ, NOC ਇਹਦੀ ਵੀ ਉਪਲਬਧ ਹੈਗੀ ਬਾਈਆਂ ਕੋਲੇ। 2015 ਮਾਡਲ, ਡੀਜ਼ਲ ਦੀ, ਸਾਫ ਸੁਥਰੀ ਗੱਡੀ ਹੈ। 4,10,000 ਰੁਪਈਆ ਇਹਦੀ ਡਿਮਾਂਡ ਆ ਬਾਈ ਜੀ। 4,10,000 ਰੁਪਈਆ ਬਾਈ ਇਹਦੀ ਡਿਮਾਂਡ ਕਰਦੇ ਹੈਗੇ। ਇਹ ਤੋਂ ਬਾਅਦ ਆ ਗਈ ਬਾਈ, ਬਹੁਤ ਸੋਹਣੇ ਅਲਾਏ ਲੱਗੇ ਹੋਏ ਹੈਗੇ, ਸਕੋਡਾ ਰੈਪਿਡ 13/14, ਸਾਫ ਸੁਥਰੀ ਸੋਹਣੀ ਗੱਡੀ ਹੈਗੀ, ਬਲੈਕ ਰੰਗ 'ਚ ਪੂਰੀ ਸੋਹਣੀ ਗੱਡੀ ਹੈ ਵੀਰੇ, ਰੰਗ ਪੇਂਟ ਦੀ ਜਮਾ ਓਰੀਜਨਲ ਹੈਗੀ। ਸਕੋਡਾ ਰੈਪਿਡ ਬਾਈ ਹੁਣ ਆਪਣੇ ਤਿੰਨ ਆ ਗਈਆਂ। ਇੰਟੀਰੀਅਰ ਤੇ ਗੁਰਭੇਜ ਵੀਰੇ ਨਿਗਾਹ ਮਰਾ ਦੇ, ਇੰਟੀਰੀਅਰ ਬਹੁਤ ਸਾਫ ਸੁਥਰਾ ਹੈਗਾ, ਸੀਟ ਕਵਰ ਪੂਰੇ ਵਧੀਆ ਪਏ ਵੇ ਆ। 13/14 ਬਾਈ, ਇਹ ਗੱਡੀ ਦੀ ਡਿਮਾਂਡ ਹੈਗੀ ਆ ਬਾਈਆਂ ਦੀ 3,20,000 ਰੁਪਿਆ, ਨੈਗੋਸ਼ੀਏਬਲ ਰੇਟ ਆ ਬਾਈ। ਕਰ ਲਓ ਗੱਲਬਾਤ ਬਾਈਆਂ ਨਾਲ ਤੇ ਰੇਟ 'ਚ ਵੀ ਹੋ ਜਾਊਗਾ ਮਾਣ ਤਾਣ। ਇਹ ਤੋਂ ਅਗਾਂਹ ਵੀਰੇ ਆ ਗਈ ਹੈਗੀ ਅਲਟੋਸ ਲੀਵਾ। ਅਲਟੋਸ ਲੀਵਾ ਹੈਗੀ ਹੈਗੀ 2015 ਮਾਡਲ, ਡੀਜ਼ਲ ਦੀ ਵੀਰੇ, 4,25,000 ਰੁਪਿਆ ਰੇਟ ਹੈਗਾ। ਇਹ ਤੋਂ ਅਗਾਂਹ ਆ ਗਈ ਵੀਰੇ 16 ਮਾਡਲ ਸਵਿਫਟ। ਸਵਿਫਟ ਬਾਈ ਡੀਜ਼ਲ ਦੀ 2016 ਮਾਡਲ ਹੈ। ਇਹਦਾ ਰੇਟ ਹੈਗਾ ਗਾ ਬਾਈ ਜੀ 4,80,000 ਰੁਪਈਆ। ਤੇ ਕਿੱਥੇ ਪਹੁੰਚਣਾ ਬਾਈ ਤੁਸੀਂ? ਸ਼ਹਿਰ ਬਠਿੰਡਾ, ਗੈਰੀ ਮੋਟਰਜ਼, ਬੀਬੀ ਵਾਲੇ ਚੌਂਕ ਦੇ ਕੋਲ। ਤੇ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ ਬਾਈ, ਤੇ ਬਾਈਆਂ ਨਾਲ ਕਰ ਲਿਓ ਸੰਪਰਕ। ਗੱਡੀਆਂ ਬਹੁਤ ਸੋਹਣੀਆਂ ਹੈਗੀਆਂ, ਓਰੀਜਨਲ ਗੱਡੀਆਂ, ਰੰਗ ਪੇਂਟ ਦੀਆਂ, ਲੱਗੀ ਵੱਜੀ ਦੀ ਫੁੱਲ ਗਾਰੰਟੀ ਆ। ਧੰਨਵਾਦ।